क्या नाम है आपका?
ਮੇਰਾ ਨਾਮ ਮਨੋਜ ਕੁਮਾਰ ਵਿੱਕੀ ਹੈ ਜੀ।
क्या बात हुई है ये सारी?
ਇਹ ਪਿੱਛੇ ਅੱਗ ਲਾਈ ਸੀ ਇਹਨਾਂ ਨੇ, ਪਤਾ ਨਹੀਂ ਜਿਹੜੇ ਉਹ ਪਿੱਛੇ ਖਾਲੀ ਪਿਆ ਪਲਾਟ, ਉੱਥੇ ਅੱਗ ਲਾਈ, ਉਹਦੀ ਸਾਰੀ ਭੜਕ ਕੇ ਅੱਗ ਸਾਰੇ ਇੱਥੇ ਇੱਕੋ ਲੱਖ- ਇੱਕੋ ਮਿੰਟ ਮਾ ਫੈਲ ਗਈ ਜੀ। ਸਾਡਾ ਲੱਖਾਂ ਰੁਪਏ ਦਾ ਮਾਲ ਪਿਆ ਸੀ, ਕਿਆ ਕਰਾਂਗੇ ਸਾਹਿਬ, ਗਰੀਬ ਬੰਦੇ ਆ, ਦੱਸੋ। ਉਰੇ ਫਾਇਰ ਬ੍ਰਿਗੇਡ ਵੀ ਲੇਟ ਆਇਆ, ਉਰੇ ਫਾਇਰ ਬ੍ਰਿਗੇਡ ਵੀ ਲੇਟ ਆਇਆ ਸਾਹਿਬ, ਠੀਕ ਹੈ ਨਾ? ਦੁਕਾਨਾਂ ਉਰੇ ਹੈਗੀਆਂ ਵੀਹ ਦੁਕਾਨਾਂ ਨੇ।
ਕਿੰਨਾ ਕੁ ਨੁਕਸਾਨ ਹੋ ਚੁੱਕਿਆ?
ਸਭ ਦਾ ਆਪਣਾ ਆਪਣਾ ਮਾਲ ਹੈ ਜੀ, ਕਿਤਾ ਪੰਜ ਲੱਖ ਦਾ, ਕਿਤਾ ਦਸ ਲੱਖ ਦਾ ਮਾਲ ਹੈ। ਕਿੱਥੇ ਜਾਈਏ ਦੱਸੋ, ਗਰੀਬ ਬੰਦੇ ਆ। ਹੁਣੇ ਕਹਿੰਦੇ ਆ ਵੋਟਾਂ ਹੋ ਰਹੀਆਂ, ਫਲਾਣਾ ਹੋ ਰਿਹਾ, ਦੇਖਦੇ ਸਾਡੀ ਕੌਣ ਸੂਲ ਲੈਣ ਆਉਂਦਾ ਉਰੇ, ਦੇਖਾਂਗੇ ਹੁਣ।
ਕੀ ਪ੍ਰਸ਼ਾਸਨ ਤੋਂ ਮੰਗ ਕਰਨਾ ਚਾਹੁੰਦੇ ਤੁਸੀਂ?
ਸਾਡਾ ਨੁਕਸਾਨ ਭਰ ਦੇਣਾ, ਅਸੀਂ ਕੀ ਮੰਗ, ਸਾਡੀ ਕੋਈ ਮੰਗ ਨਹੀਂ ਆ ਜੀ। ਸਾਨੂੰ ਤਾਂ ਆਪਣਾ ਇਹ ਚਾਹੀਦਾ, ਮਾਲ ਚਾਹੀਦਾ ਸਾਨੂੰ।
ਕਿਸ ਚੀਜ਼ ਦੀ ਮਾਰਕੀਟ ਹੈ? ਮਾਰਕੀਟ ਕਿਸ ਚੀਜ਼ ਦੀ ਹੈ?
ਇਹ ਕੱਪੜੇ ਦੀ ਮਾਰਕੀਟ ਹੈ ਜੀ, ਰੈਡੀਮੇਡ ਦਾ ਕੰਮ ਹੁੰਦਾ ਜੀ ਉਰੇ ਸਾਰਾ। ਜਾਨੀ ਨੁਕਸਾਨ ਵਿੱਚ ਮੈਂ ਹੋਇਆ ਜਿਹੜੇ ਹੋਇਆ ਥੋੜੇ ਜਿਹੇ ਬੰਦੇ ਜੀ, ਲੱਗਿਆ ਸੇਕ ਮੇਰੇ ਵੀ ਲੱਗਿਆ ਦੋ ਚਾਰ ਜਗ੍ਹਾ, ਮਾਲ ਕੱਢਦੇ ਕੱਢਦੇ। ਹਾਂਜੀ,
ਟੋਟਲ ਕਿੰਨੀਆਂ ਦੁਕਾਨਾਂ ਹੋਣੀਆਂ ਇੱਥੇ?
ਦੁਕਾਨਾਂ ਹੈਗੀਆਂ ਸਾਡੀਆਂ ਵੀਹ ਦੁਕਾਨਾਂ ਨੇ ਜੀ।
ਕਿੰਨੇ ਸਾਲਾਂ ਤੋਂ ਤੁਸੀਂ ਕੰਮ ਕਰ ਰਹੇ ਹੋ?
ਇਹ ਵੀਹ ਸਾਲ ਹੋ ਗਏ ਜੀ ਉਹ ਕਰਦੇ ਨੂੰ।
ਤੇ ਜਦੋਂ ਤੁਸੀਂ ਫੋਨ ਕੀਤਾ ਫਾਇਰ ਬ੍ਰਿਗੇਡ, ਕੀ ਕਹਿੰਦੇ ਫਿਰ?
ਫਾਇਰ ਬ੍ਰਿਗੇਡ ਵਾਸਤੇ ਅਸਾ ਕੀਤਾ ਨਹੀਂ, ਕਿਸੇ ਹੋਰ ਸਾਡੇ ਉਹਦੇ ਨਾਲ ਦੇ ਦੁਕਾਨਦਾਰ ਨੇ ਕੀਤਾ ਵੀ ਕਹਿੰਦੇ ਆ ਰਹੇ ਆ, ਵੀਹ ਪੱਚੀ ਮਿੰਟ ਲੇਟ ਹੋ ਗਏ। ਫਾਇਰ ਬ੍ਰਿਗੇਡ ਨਾਲ ਪਿਆ, ਬਿਲਕੁਲ ਕੱਛ 'ਚ ਆ ਫਾਇਰ ਬ੍ਰਿਗੇਡ। ਕਿੰਨੀ ਕੁ ਦੂਰ ਆ ਫਾਇਰ ਬ੍ਰਿਗੇਡ? ਸਾਡੇ ਦੁਕਾਨਦਾਰ ਦੀ ਸਕੂਟੀ ਆਈ, ਮੈਂ ਖੁਦ ਦੀ ਸਕੂਟੀ ਭਜਾ ਕੇ ਲਿਆਇਆ ਕੱਢ ਕੇ ਅੱਗ 'ਚੋਂ।
ਤੁਸੀਂ ਮੌਕੇ ਤੇ ਮੌਜੂਦ ਸੀਗੇ?
ਹਾਂਜੀ, ਮੌਕੇ ਤੇ ਮੌਜੂਦ ਸੀਗੇ ਜੀ।
ਪਿੱਛੇ ਅੱਗ ਉਹਨਾਂ ਨੇ ਕਿੱਥੇ ਨੂੰ ਕੂੜੇ ਨੂੰ ਲਾਈ ਸੀ?
ਉੱਥੇ ਘਾਸ ਨੂੰ ਪਾਰਕ ਦੇ ਵਿੱਚ ਅੱਗ ਲਾਈ ਵੀ ਸੀ ਉਹਨਾਂ ਨੇ ਕੂੜਾ ਫੂਕਣ ਵਾਸਤੇ, ਉਹਦੇ ਕਰਕੇ ਸਾਡਾ ਮਾਲ ਨਾਲ ਹੀ, ਤੁਹਾਨੂੰ ਪਤਾ ਹਵਾ ਚੱਲ ਰਹੀ ਹੈ, ਕੈਸਾ ਮੌਸਮ ਹੈ, ਮਿੰਟ 'ਚ ਫੈਲ ਗਈ ਅੱਗ ਜੀ। ਅਸੀਂ ਕੀ ਕਹਿ ਸਕਦੇ ਉਰੇ ਕੱਚੇ ਦੁਕਾਨਦਾਰ ਆ, ਕਿਸੇ ਨੂੰ ਕੁਛ ਕਹਿ ਤਾਂ ਰੋਜ਼ ਤਾਂ ਹੈ ਨਹੀਂ ਕਿਸੇ ਉੱਪਰ, ਨਾ ਸਾਨੂੰ ਉਰੇ ਕੋਈ ਪੱਕਾ ਗਏ ਨਾ ਕੋਈ ਸਕੂਲ। ਪਹਿਲੀ ਗਰਮੀ 'ਚ ਬੈਠੇ ਹਾਂ, ਤਾਂ ਮਰ ਰਹੇ ਹਾਂ ਉਰੇ, ਹੁਣ ਸਾਨੂੰ ਇਹਨਾਂ ਨੇ ਹੋਰ ਮਾਰਤਾ ਆ ਕੇ।
ਇਹ ਬਾਰਾਂਦਰੀ ਪਟਿਆਲਾ ਦੇ ਵਿੱਚ ਛੋਟੀ ਬਾਰਾਂਦਰੀ ਦੇ ਵਿੱਚ ਅ, ਜਿਹੜੀ ਕਿ ਇੱਥੇ ਦੁਕਾਨਾਂ ਛੋਟ ਛੋਟੀਆਂ ਫੜੀਆਂ ਟਾਈਪ ਜੇ ਕਹਿ ਦਈਏ ਕੱਪੜੇ ਦੀਆਂ, ਔਰ ਮੈਨੂੰ ਐਂ ਲੱਗਦਾ ਕਿ ਜਿਵੇਂ ਕਿ ਇੱਥੇ ਟਰਾਂਸਫਰ ਹੈ ਦੋ, ਹੋ ਸਕਦਾ ਕੋਈ ਚੰਗਾੜੀ ਦੇ ਨਾਲ ਜਿਹੜੀ ਅੱਗ ਲੱਗੀ ਆ। ਔਰ ਜਿਵੇਂ ਸਾਨੂੰ ਪਤਾ ਲੱਗਿਆ ਉਸੇ ਟਾਈਮ ਫਾਇਰ ਨੂੰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ ਔਰ ਮੌਕੇ ਤੇ ਪਹੁੰਚੇ ਔਰ ਜਿਸ ਤੇ ਕਿ ਉਹ ਕਾਬੂ ਪਾਇਆ ਜਾ ਰਿਹਾ।
ਸਰ, ਦੁਕਾਨਦਾਰਾਂ ਦਾ ਕਹਿਣਾ ਵੀ ਪਿੱਛੇ ਜਿਹੜਾ ਪਾਰਕ ਹੈ ਉੱਥੇ ਅੱਗ ਲਾਈ ਗਈ ਹੈ ਸਫਾਈ ਕਰਕੇ, ਇਸ ਦੇ ਕਾਰਨ ਲੱਗਣ ਦਾ ਇਹੀ ਹੈ।
ਨਹੀਂ, ਹਜੇ ਤੱਕ ਇਸ ਗੱਲ ਦਾ ਪਤਾ ਨਹੀਂ ਲੱਗ ਸਕਿਆ। ਆਪਾਂ ਅ, ਦੇਖ ਰਹੇ ਹਾਂ ਕਿ ਕਿਸ ਕਾਰਨ ਅੱਗ ਲੱਗੀ ਆ। ਹੋ ਸਕਦਾ ਜਿਹੜੇ ਟਰਾਂਸਫਰ ਹੈ ਇਹਨਾਂ ਚੋਂ ਕੋਈ ਚੰਗਾੜੀ ਨਿਕਲੀ ਹੋਵੇ, ਉਹ ਦੇਖ।
ਡਿਪ- ਡਿਪਟੀ ਸਾਹਿਬ, ਜਿਹੜੇ ਲੋਕ ਬਾਹਰ ਖੜੇ ਨੇ, ਦੇਖੋ ਬਾਹਰ ਨਿਕਲ ਕੇ ਤਮਾਸ਼ਾ ਦੇਖ ਰਹੇ, ਉਹਨਾਂ ਲਈ ਕੀ ਕਹਿਣਾ ਚਾਹੋਗੇ? ਕਿਉਂਕਿ ਇੱਕ ਤਾਂ ਇੱਕ ਬੰਦੇ ਤੇ ਵਿਪਤਾ ਪਈ ਹੈ ਦੂਜੇ ਪਾਸੇ, ਤੇ ਦੂਜੇ ਪਾਸੇ ਲੋਕ ਜਿਹੜੇ ਤਮਾਸ਼ਾ ਦੇਖਦੇ ਨਜ਼ਰ ਆ ਰਹੇ ਨੇ, ਉਹਨਾਂ ਨੂੰ ਕੀ ਕਹਿਣਾ?
ਦੇਖੋ, ਅਸੀਂ ਅਸੀਂ ਜਿਹੜੇ ਆ ਜਵਾਨ ਆ ਸਾਡੇ, ਇਹਨਾਂ ਨੂੰ ਹਟਾ ਰਹੇ ਆ ਕਿ ਸਾਈਡ ਤੇ ਹਟੋ, ਕਿ ਜਿਸ ਤਰ੍ਹਾਂ ਅੱਗ ਲੱਗੀ ਹੋਈ ਆ, ਇਹ ਤੁਹਾਡਾ ਵੀ ਕੋਈ ਨੁਕਸਾਨ ਹੋ ਸਕਦਾ ਪਿੱਛੇ।